ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਭੀ ਸੇਵ ਕਰੇ। ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਭੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰੇਸ਼ਟ ਕਾਲੇ। ਨਾਨਕ ਗੁਰਮੁਖ ਬੂਝੀਐ, ਜਾਂ ਆਪੇ ਨਦਰ ਕਰੇ। ਮਹਿਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਨ।
ਨਾਨਕ ਕੁਲ ਉਧਾਰੈ ਆਪਣਾ, ਦਰਗਾਹ ਪਾਵੈ ਮਾਨ। ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ, ਇਕ ਸੇਵਕ ਗੁਰ ਪਾਸ, ਇਕ ਗੁਰ ਕਾਰੈ ਲਾਈਆਂ। ਜਿਨਾ ਗੁਰ ਪਿਆਰਾ ਮਨ ਚਿਤ, ਤਿਨਾ ਭਾਉ ਗੁਰੂ ਦਿਵਾਈਆਂ। ਗੁਰ ਸਿੱਖਾਂ ਏਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਵਡਭਾਗੇ ਹੋ ਜੋ ਕਿ ਨਿਤ ਕਰਮ ਅਨੁਸਾਰ ਸਤਿਗੁਰਾਂ ਦੀ ਪਾਵਨ ਸੰਗਤ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਗੁਰੂ ਸੰਗਤ ਜੀ, ਜੋ ਆਪ ਜੀ ਨੇ ਪਾਵਨ ਸ਼ਬਦ ਸਤਿਗੁਰਾਂ ਦੀ ਕਿਰਪਾ ਨਾਲ ਸਰਵਣ ਕੀਤਾ ਹੈ, ਇਸ ਦੀ ਵਿਚਾਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਰਨ ਦਾ ਯਤਨ ਕਰੀਏ। ਇਹ ਪਾਵਨ ਸ਼ਬਦ ਸੋਰਠ ਕੀ ਵਾਰ ਦੇ ਵਿੱਚੋਂ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਪੌੜੀ ਅਤੇ ਨਾਲ ਦੋ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਦਰਜ ਹਨ। ਕਿਉਂਕਿ ਜਿਸ ਤਰ੍ਹਾਂ ਆਪ ਜੀ ਨੂੰ ਗਿਆਤ ਹੈ, ਜਿਹੜੀਆਂ ਵਾਰਾਂ ਸਨ ਪਹਿਲਾਂ ਪੌੜੀਆਂ ਦੇ ਰੂਪ ਦੇ ਵਿੱਚ ਸਨ, ਇਹਦੇ ਨਾਲ ਸ਼ਲੋਕ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਦਰਜ ਕੀਤੇ ਤੇ ਜਿਹੜੇ ਸ਼ਲੋਕ ਅਲੱਗ ਸਨ ਉਹਨਾਂ ਨੂੰ ਫਿਰ ਗੁਰੂ ਸਾਹਿਬ ਨੇ ਅੱਗੇ ਸਿਰਲੇਖ ਦਿੱਤਾ ਸ਼ਲੋਕ ਵਾਰਾਂ ਤੇ ਵਧੀਕ।
ਸੋਰਠ ਕੀ ਵਾਰ ਮਹਿਲਾ ਚੌਥਾ, ਚੌਦ੍ਹਵੀਂ ਪੌੜੀ ਦੇ ਨਾਲ ਇਹ ਦੋ ਪਾਵਨ ਸ਼ਲੋਕ ਹਨ, ਜਿਹਦੀ ਆਪਾਂ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨੀ ਹੈ। ਸਤਿਗੁਰੂ ਇਸ ਪਾਵਨ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਦੇ, ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਉਭੀ ਸੇਵ ਕਰ। ਸਤਿਗੁਰੂ ਮਹਾਰਾਜ ਸੇਵਾ ਕਰਨ ਦੀ ਵਿਧੀ ਦੱਸਦੇ ਆ, ਸਤਿਗੁਰੂ ਜੀ ਤਰੀਕਾ ਦੱਸਦੇ ਆ, ਢੰਗ ਦੱਸਦੇ ਆ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਨਹੀਂ ਹੈ। ਸਤਿਗੁਰੂ ਕਹਿੰਦੇ ਭਾਈ ਆਪਾਂ ਸਮਰਪਣ ਕਰਕੇ ਸੇਵਾ ਕਰਨੀ ਹੈ, ਧਿਆਨ ਦੇ ਨਾਲ ਸੇਵਾ ਕਰਨੀ ਹੈ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਜੇ ਆਪਾਂ ਬੇਧਿਆਨੇ ਹੋ ਕੇ ਕਰਦੇ ਹਾਂ, ਉਹਦੇ ਵਿੱਚ ਨੁਕਸਾਨ ਹੋ ਜਾਂਦਾ ਹੈ। ਭਾਵੇਂ ਆਪਾਂ ਸੜਕ ਦੇ ਉੱਪਰ ਚੱਲ ਰਹੇ ਹਾਂ, ਜੇ ਆਪਾਂ ਬੇਧਿਆਨੇ ਹਾਂ ਜ਼ਰੂਰ ਐਕਸੀਡੈਂਟ ਹੋਏਗਾ। ਧਿਆਨ ਰੱਖਦੇ ਕੋਈ ਵੀ ਆਪਾਂ ਕੰਮ ਕਰਦੇ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਜਦੋਂ ਪ੍ਰਭੂ ਦੀ ਭਗਤੀ ਕਰਨੀ ਹੈ, ਉਦੋਂ ਸਾਡੇ ਮਨ ਦੀ ਇਕਾਗਰਤਾ, ਮਨ ਦੀ ਸਾਵਧਾਨਤਾ ਹੋਣੀ ਬਹੁਤ ਜ਼ਰੂਰੀ ਹੈ। ਸਭ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਆਪਾਂ ਪੜ੍ਹਦੇ ਸੁਣਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਦੀ ਉਸ ਪਾਵਨ ਧਰਤੀ ਤੇ ਇੱਕ ਹੋਕਾ ਦਿੱਤਾ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਮੈਂ ਉਹ ਸਾਖੀ ਦੇ ਵਿਸਤਾਰ ਦੇ ਵਿੱਚ ਨਹੀਂ ਜਾ ਰਿਹਾ, ਸਿਰਫ ਟੂਕ ਮਾਤਰ ਆਪਾਂ ਉੱਥੋਂ ਗੱਲ ਲੈਣੀ ਕਿ ਗੁਰੂ ਸਾਹਿਬ ਨੇ ਸਾਨੂੰ ਧਿਆਨ ਦੀ ਗੱਲ ਬਖਸ਼ਿਸ਼ ਕੀਤੀ। ਆ ਕੇ ਲੋਕਾਂ ਨੇ ਆਖਿਆ ਵੀ ਉਸ ਵੇਲੇ ਹਕੂਮਤ ਵੀ ਮੁਗਲਾਂ ਦੀ ਸੀ, ਬੋਲਬਾਲਾ ਵੀ ਉਹਨਾਂ ਦਾ ਸੀ। ਕਹਿੰਦੇ ਵੀ ਜੇ ਤੁਸੀਂ ਫਰਕ ਨਹੀਂ ਸਮਝਦੇ ਤੇ ਸਾਡੇ ਨਾਲ ਚੱਲ ਕੇ ਮਸਜਿਦ ਵਿੱਚ ਨਮਾਜ਼ ਪੜ੍ਹੋ। ਗੁਰੂ ਸਾਹਿਬ ਕਹਿੰਦੇ ਕੋਈ ਫਰਕ ਨਹੀਂ, ਚਲੋ। ਚਲੇ ਗਏ। ਹੁਣ ਜਿਸ ਵੇਲੇ ਉਹ ਆਪਣੇ ਧਰਮ ਦੇ ਵਿਸ਼ਵਾਸ ਦੇ ਅਨੁਸਾਰ ਨਮਾਜ਼ ਪੜ੍ਹ ਰਹੇ ਆ, ਨਮਾਜ਼ ਪੜ੍ਹ ਕੇ ਹਟ ਗਏ। ਜਦੋਂ ਦੇਖਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਪਿੱਛੇ ਬੈਠੇ ਆ। ਕਾਜੀ ਨੇ ਆਖਿਆ ਗੁਰੂ ਸਾਹਿਬ ਮਹਾਰਾਜ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਕਹਿੰਦੇ ਕਿਹਦੇ ਨਾਲ ਪੜ੍ਹਦਾ? ਕਹਿੰਦਾ ਜੀ ਮੈਂ ਪੜ੍ਹ ਤਾਂ ਰਿਹਾ ਸੀ। ਗੁਰੂ ਸਾਹਿਬ ਕਹਿਣ ਲੱਗੇ ਕਾਜੀ ਸਾਹਿਬ ਤੁਹਾਡਾ ਸਰੀਰ ਇੱਥੇ ਸੀ ਪਰ ਮਨ ਤੁਹਾਡਾ ਘਰ ਪਹੁੰਚਿਆ ਸੀ। ਵੀ ਘਰ ਘੋੜੀ ਨੇ ਬੱਚਾ ਦਿੱਤਾ, ਕਿਤੇ ਘਰ ਦੇ ਬਣੇ ਹੋਏ ਖੂਹ ਦੇ ਵਿੱਚ ਨਾ ਡਿੱਗ ਜਾਏ। ਤੁਹਾਡਾ ਧਿਆਨ ਤਾਂ ਉੱਤੇ ਵੀ ਕਦੋਂ ਨਮਾਜ਼ ਖਤਮ ਹੋਵੇ ਤੇ ਆਪਾਂ ਘਰ ਚੱਲੀਏ।
ਤੇ ਨਵਾਬ ਕਹਿਣ ਲੱਗਾ ਮੇਰੇ ਨਾਲ ਪੜ੍ਹ ਲੈਂਦੇ। ਕਹਿਣ ਲੱਗੇ ਤੁਸੀਂ ਵੀ ਰਹਿਣ ਦਿਓ, ਤੁਸੀਂ ਤਾਂ ਕਾਬਲ ਪਹੁੰਚੇ ਸੀ ਘੋੜੇ ਖਰੀਦਣ ਵਾਸਤੇ। ਹੁਣ ਇਹ ਮਤਲਬ ਨਹੀਂ ਵੀ ਗੁਰੂ ਸਾਹਿਬ ਜੀ ਉਹਨਾਂ ਨੂੰ ਕਹਿ ਰਹੇ ਆ ਵੀ ਸਾਖੀ ਸੁਣ ਕੇ ਆਪਾਂ ਮਨ ਦੇ ਵਿੱਚ ਬੜੇ ਖੁਸ਼ ਹੋਈਏ ਵੀ ਗੁਰੂ ਸਾਹਿਬ ਨੇ ਮੁਸਲਮਾਨਾਂ ਨੂੰ ਆਖਿਆ, ਇਹ ਨਿਤਨੇਮ ਕਰਨ ਵਾਲੇ ਨੂੰ ਵੀ ਆਖਿਆ। ਜੇ ਨਮਾਜ਼ ਪੜ੍ਹਨ ਵਾਲਾ ਲਾਗੂ ਹੁੰਦਾ ਹੈ ਤੇ ਨਿਤਨੇਮ ਵਾਲੇ ਨੂੰ ਵੀ ਲਾਗੂ ਹੁੰਦਾ ਹੈ ਕਿ ਮੇਰਾ ਧਿਆਨ ਕਿੱਥੇ ਹੈ। ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ ਨਾ, ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਇੱਦਾਂ ਜੁੜ ਜਾਈਏ। ਬੜੀਆਂ ਉਦਾਹਰਨਾਂ ਦਿੱਤੀਆਂ ਗੁਰੂ ਸਾਹਿਬ ਨੇ ਬਾਣੀ ਵਿੱਚ। ਜਿੱਦਾਂ ਆ ਮੱਖੀਆਂ ਹੁੰਦੀਆਂ ਨਾ, ਸ਼ਹਿਦ ਦੀਆਂ ਮੱਖੀਆਂ ਇਕੱਠੀਆਂ ਹੋ ਜਾਂਦੀਆਂ, ਇਕੱਠੀਆਂ ਹੋ ਕੇ ਬੈਠਦੀਆਂ। ਕਹਿੰਦੇ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਬਕ ਮਖੀਰਾ। ਜਿੱਦਾਂ ਮੱਖੀਆਂ ਜਿਹੜੀਆਂ ਨਾ ਇਕੱਠੀਆਂ ਹੋ ਜਾਂਦੀਆਂ, ਤਾਂ ਹੀ ਕੁਛ ਪ੍ਰਾਪਤ ਹੋਏਗਾ, ਤਾਂ ਹੀ ਰਸ ਨਿਕਲੇਗਾ। ਗੁਰੂ ਸਾਹਿਬ ਕਹਿੰਦੇ ਆਪਾਂ ਭਾਵ ਆਪਣਾ ਸਮਰਪਣ ਕਰਨਾ। ਹਸਤੀ ਸਿਰ ਜਿਉ ਅੰਕਸ ਹੈ। ਹੁਣ ਸਮਰਪਣ ਕਰਨ ਦੀ ਜੇ ਜਾਚ ਸਿੱਖਣੀ ਆ ਤੇ ਭਾਈ ਲਹਿਣਾ ਜੀ ਦੇ ਕੋਲੋਂ ਸਿੱਖੀਏ। ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਅਠਾਈ ਸਾਲ ਦੀ ਉਮਰ ਦੇ ਵਿੱਚ, ਤੇ ਗੁਰੂ ਸੰਗਤ ਜੀ ਸੱਤ ਸਾਲ ਨਿਰੰਤਰ ਸੇਵਾ ਕੀਤੀ। ਸੱਤ ਸਾਲ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ। ਸਾਖੀਆਂ ਆਪਾਂ ਪੜ੍ਹਦੇ ਹਾਂ, ਪਤਾ ਨਹੀਂ ਕਿੰਨਾ ਕੁਛ ਗੁਰੂ ਸਾਹਿਬ ਜੀ ਮਹਾਰਾਜ ਚੌਵੀ ਘੰਟੇ ਕਿੰਨਾ ਕੁਛ ਦੱਸਦੇ ਹੋਣਗੇ। ਇਹ ਤਾਂ ਪ੍ਰਮੁੱਖ ਸਾਖੀਆਂ ਨਾ, ਦਸ ਪੰਦਰਾਂ ਵੀਹ ਸਾਖੀਆਂ ਹੋਣਗੀਆਂ। ਜਿੱਦਾਂ ਆਪਾਂ ਪੁਰਾਣੇ ਸਮਿਆਂ ਵਿੱਚ ਚਲੇ ਜਾਈਏ, ਬੱਚੇ ਕਹਿੰਦੇ ਹੁੰਦੇ ਸੀ ਨੀਂਦ ਨਹੀਂ ਆ ਰਹੀ। ਅੱਜ ਕੱਲ੍ਹ ਤਾਂ ਹੁਣ ਸਿਸਟਮ ਹੀ ਬਦਲ ਗਿਆ ਨਾ, ਸਾਰੇ ਆਪਣੇ ਆਪਣੇ ਮੋਬਾਈਲ ਲੈ ਕੇ ਬੈਠੇ ਆ। ਤੇ ਬੱਚਿਆਂ ਨੇ ਬਜ਼ੁਰਗਾਂ ਨੂੰ ਕਹਿਣਾ ਨੀਂਦ ਨਹੀਂ ਆਉਂਦੀ, ਬਜ਼ੁਰਗਾਂ ਨੇ ਕਹਾਣੀ ਸ਼ੁਰੂ ਕਰ ਦੇਣੀ, ਇੱਕ ਸੁਣਨੀ ਸੁਣਨੀ, ਮਤਲਬ ਕਾਫੀ ਅੱਧੀ ਅੱਧੀ ਰਾਤ ਹੋ ਜਾਣੀ। ਤੇ ਉਹ ਭਾਵਨਾ ਇਹੀ ਸੀ ਕਿ ਇਹ ਸਾਖੀਆਂ ਤਾਂ ਦਸ ਪੰਦਰਾਂ ਵੀਹ ਹੋਣਗੀਆਂ ਭਾਈ ਲਹਿਣਾ ਜੀ ਦੇ ਜੀਵਨ ਚੌਵੀ ਘੰਟੇ ਗੁਰੂ ਨਾਨਕ ਸਾਹਿਬ ਦੇ ਨਾਲ ਅਸੀਂ ਕਿੰਨਾ ਕੁਝ ਸਿੱਖਿਆ ਹੋਵੇਗਾ। ਇੱਕੋ ਹੀ ਲਕਸ਼ ਹੈ ਕਿ ਮੈਂ ਨਾਨਕ ਬਣਨਾ। ਬਣੇ ਨਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਕਿਸੇ ਨੇ ਬਹੁਤ ਸੋਹਣਾ ਲਿਖਿਆ, ਇਸ਼ਕ ਕੀ ਭੱਠੀ ਮੈਂ ਜਿਸਮ ਢਾਲ ਕਰ ਕੁੰਦਨ ਕੀਆ, ਲਹਿਣੇ ਸੇ ਅੰਗਦ ਅੰਗਦ ਸੇ ਅੱਲਾ ਕਰ ਦਿਆ। ਪਰਮਾਤਮਾ ਦਾ ਰੂਪ ਬਣਾ ਦਿੱਤਾ। ਕਿੰਨਾ ਸਮਰਪਣ ਹੋਏਗਾ। ਹੁਣ ਕਿਸੇ ਨੂੰ ਕਹੋ ਨਾ, ਕਈ ਲੋਕਾਂ ਨੂੰ, ਕਈਆਂ ਦੀ ਉਮਰ ਬਤੀਤ ਹੋ ਜਾਂਦੀ ਹੈ। ਹੁਣ ਕਿਸੇ ਅਠਾਈ ਸਾਲ ਜਿਹਨੇ ਜ਼ਿੰਦਗੀ ਕਮਾਈ ਹੋਵੇ, ਉਹਨੂੰ ਕਹੋ ਵੀ ਤੂੰ ਆਪਣੀ ਵਿਚਾਰ ਬਦਲ ਲੈ, ਨਹੀਂ ਬਦਲਦਾ। ਸੱਤ ਸਾਲਾਂ ਦੇ ਵਿੱਚ ਸਾਰਾ ਕੁਝ ਬਦਲ ਲਿਆ। ਕਿੰਨਾ ਜੀਵਨ ਦੇ ਵਿੱਚ ਪਲਟਾ ਆਇਆ। ਉਹ ਕਿੱਦਾਂ ਆਇਆ ਕਿ ਮੈਂ ਕੁਛ ਵੀ ਨਹੀਂ ਹਾਂ, ਸਤਿਗੁਰੂ ਤੂੰ ਹੈ। ਹੁਣ ਕਿਸੇ ਨੂੰ ਕਹੋ ਅੰਮ੍ਰਿਤ ਛਕ ਲਓ, ਸੁਣ ਕੇ ਅਣਸੁਣੀ ਕਰ ਦੇਗਾ। ਸੰਗਤ ਵਿੱਚ ਆਇਆ ਕਰੋ, ਸੁਣ ਕੇ ਅਣਸੁਣੀ ਕਰ ਦੇਗਾ। ਸੇਵਾ ਕਰੋ, ਸੁਣ ਕੇ ਅਣਸੁਣੀ ਕਰ ਦੇਗਾ।
ਕਿਉਂਕਿ ਬਹੁਤ ਬਦਲਣਾ ਮੁਸ਼ਕਲ ਹੈ। ਆਪਣੇ ਮੈਂ ਸਮੇਤ ਗੱਲ ਕਰ ਰਿਹਾ, ਜੋ ਸਾਡੇ ਅੰਦਰ ਬਣ ਜਾਂਦਾ ਨਾ, ਉਕਰ ਜਾਂਦਾ, ਉਹਨੂੰ ਮਿਟਾਉਣਾ ਬਹੁਤ ਮੁਸ਼ਕਲ ਹੈ। ਇਹ ਤਾਂ ਗੁਰੂ ਸਾਹਿਬ ਕਿਰਪਾ ਕਰਦੇ। ਇਹ ਜਿਹੜੀ ਉਦਾਹਰਣ ਗੁਰੂ ਸਾਹਿਬ ਨੇ ਦਿੱਤੀ ਨਾ, ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਜਿੱਦਾਂ ਹਾਥੀ ਦੇ ਉੱਪਰ ਮਹਾਵਤ ਬੈਠਾ ਹੈ। ਹੁਣ ਹਾਥੀ ਇੰਨਾ ਤਾਕਤਵਰ ਹੈ, ਬਹੁਤ ਤਾਕਤਵਰ ਹਾਥੀ, ਜੇ ਦਰਖਤ ਨੂੰ ਮਾਰੇ ਨਾ ਸਿਰ ਦਰਖਤ ਤੇ ਉਖਾੜ ਦਿੰਦਾ, ਪਰ ਉਹਨੂੰ ਵੀ ਕਾਬੂ ਕਰਨ ਲਈ ਇੱਕ ਮਹਾਵਤ ਬੈਠ ਗਿਆ। ਮਹਾਵਤ ਕੋਲ ਇੱਕ ਛੋਟਾ ਜਿਹਾ ਲੋਹੇ ਦੀ ਰਾੜ ਹੈ, ਕੁੰਡਾ ਜਿਹਨੂੰ ਕਹਿੰਦੇ ਆ, ਉਹ ਹੌਲੀ ਹੌਲੀ ਸਿਰ ਤੇ ਮਾਰਦਾ ਰਹਿੰਦਾ, ਉਹਦੇ ਅੰਕੁਸ਼ ਉਹਦੇ ਸਿਰ ਤੇ ਮਾਰਦਾ ਰਹਿੰਦਾ। ਉਹ ਉਹਨੂੰ ਕਹੇ ਵੀ ਇਹਨੇ ਹੁਣ ਮਸਤ ਨਹੀਂ ਹੋਏਗਾ ਹਾਥੀ, ਇੱਧਰ ਉੱਧਰ ਨਹੀਂ ਦੌੜੇਗਾ। ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ। ਗੁਰੂ ਸਾਹਿਬ ਕਹਿੰਦੇ ਨਾਨਕ ਹਸਤੀ, ਜਿਹੜਾ ਹਾਥੀ ਹੈ ਨਾ, ਜਿਸ ਵੇਲੇ ਉਹ ਬੇਕਾਬੂ ਹੋ ਜਾਏ ਨਾ, ਨਾਨਕ ਹਸਤੀ ਕੁੰਡੇ ਬਾਹਰਾ, ਜਿਹੜਾ ਕੁੰਡੇ ਤੋਂ ਬਾਹਰ ਹੈ ਨਾ, ਜਿਹਦੇ ਉੱਪਰ ਅੰਕਸ਼ ਨਹੀਂ ਹੈ, ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉੱਜੜ ਪਾਏ। ਉਹ ਅਲੱਗ ਫਿਰ ਕਦੇ ਇੱਧਰ ਨੂੰ ਤੁਰ ਜਾਏਗਾ, ਕਦੇ ਇੱਧਰ ਨੂੰ ਤੁਰ ਜਾਏਗਾ। ਉਹ ਮਹਾਬਤ ਜਿਹੜਾ ਨਾ ਉਹਨੂੰ ਤੋਰ ਕੇ ਰੱਖਦਾ, ਉਹਨੂੰ ਸਹੀ ਪਾਸੇ ਲੈ ਕੇ ਚੱਲਦਾ। ਤੇ ਮਨੁੱਖ ਜਿਹੜਾ, ਗੁਰੂ ਸਾਹਿਬ ਮਹਾਰਾਜ ਕਹਿੰਦੇ ਜਦੋਂ ਅਸੀਂ ਆਪਾਂ ਸਮਰਪਣ ਕਰਨਾ, ਹੁਣ ਕਿੰਨਾ ਭਾਈ ਲਹਿਣੇ ਨੇ ਆਪਾਂ ਸਮਰਪਣ ਕੀਤਾ ਹੈ ਵੀ ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ। ਵੀ ਜੋ ਗੁਰੂ ਕਹਿ ਰਿਹਾ ਉਹਨੂੰ ਮੰਨਦੇ ਸਾਂ। ਕਦੇ ਵੀ ਨਹੀਂ ਆਖਿਆ ਕਿ ਗੁਰੂ ਸਾਹਿਬ ਮਹਾਰਾਜ ਨੇ ਜਦੋਂ ਵੇਲੇ ਬਾਣੀ ਉਚਾਰਨ ਕੀਤੀ ਨਾ ਗੁਰੂ ਅੰਗਦ ਦੇਵ ਜੀ ਨੇ, ਪਹਿਲਾ ਸ਼ਲੋਕ ਹੈ, ਕਹਿੰਦੇ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਇਹ ਸਮਰਪਣ ਹੈ। ਗੁਰੂ ਸੰਗਤ ਜੀ ਇੱਕ ਹੋਰ ਉਦਾਹਰਨ ਦਿੰਦਾ, ਆਪਾਂ ਅਰਦਾਸ ਕਰਦੇ ਹਾਂ, ਮੈਂ ਕਹਿੰਦਾ ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਦਾ ਅਰਦਾਸ ਦੇ ਵਿੱਚ ਧਿਆਨ ਹੁੰਦਾ ਹੈ। ਉਹਨਾਂ ਨੂੰ ਪਤਾ ਲੱਗਦਾ ਅਰਦਾਸ ਸ਼ੁਰੂ ਹੋਈ, ਨਾਨਕ ਨਾਮ ਚੜ੍ਹਦੀ ਕਲਾ ਕਦੋਂ ਹੋ ਗਈ ਪਤਾ ਨਹੀਂ ਲੱਗਾ। ਖੜੇ ਜ਼ਰੂਰ ਹੈ, ਸਰੀਰ ਕਰਕੇ ਖੜੇ ਜ਼ਰੂਰ ਹੈ, ਪਰ ਧਿਆਨ ਨਹੀਂ ਹੈ। ਜੇ ਧਿਆਨ ਹੋਵੇ ਤੇ ਜਦੋਂ ਬੋਲਿਆ ਜਾਂਦਾ ਨਾ ਛੇ ਵਾਰੀ ਬੋਲੋ ਜੀ ਵਾਹਿਗੁਰੂ, ਹੁਣ ਕਿੱਡਾ ਵੱਡਾ ਸਮਰਪਣ ਹੋਏਗਾ ਜੇ ਤੁਸੀਂ ਅਰਦਾਸ ਨੂੰ ਧਿਆਨ ਦੇ ਨਾਲ ਸੁਣੋਗੇ। ਇਹ ਕੋਈ ਪ੍ਰੈਕਟਿਸ ਨਹੀਂ ਹੈ ਵੀ ਆਪਾਂ ਰੋਜ਼ ਕਰਨੀ ਹੈ, ਇਹ ਤਾਂ ਸਾਡਾ ਇਤਿਹਾਸ ਹੈ। ਕਿੰਨਾ ਸਮਰਪਣ ਹੋਏਗਾ ਉਹਨਾਂ ਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਹੁਣ ਸਾਨੂੰ ਕਹੇ ਲੈ ਆਪਣਾ ਘਰ ਦੇਖਾਂਗੇ, ਗੁਰਦੁਆਰਾ ਦੇਖਣਾ ਹੈ, ਸੇਵਾ ਬਾਅਦ ਵਿੱਚ ਹੋ ਜਾਏਗੀ, ਪਹਿਲਾਂ ਆਪਣਾ ਘਰ ਦੇਖੀਏ। ਇਦਾਂ ਦੇ ਲੋਕ ਆ ਤੁਹਾਨੂੰ ਮਿਲਣਗੇ ਅੱਜ।
ਉਹ ਸਿੱਖ ਸਨ ਜਿਨ੍ਹਾਂ ਨੇ ਸਮਰਪਣ ਕਰਤਾ। ਕਿੰਨਾ ਦੁੱਖ ਲੱਗਦਾ, ਬੰਦ ਬੰਦ ਕੱਟਿਆ ਜਾਂਦਾ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਫਿਰ ਕਹਿੰਦੇ ਬੋਲੋ ਜੀ ਵਾਹਿਗੁਰੂ। ਹੁਣ ਬੋਲੇਗਾ ਉਹੀ ਨਾ ਜਿਹਦਾ ਧਿਆਨ ਹੋਏਗਾ ਅਰਦਾਸ ਦੇ ਵਿੱਚ। ਉਹਨਾਂ ਨੇ ਸਮਰਪਣ ਕੀਤਾ, ਆਪਣੇ ਆਪ ਨੂੰ ਖਤਮ ਕਰ ਦਿੱਤਾ। ਪਰ ਅੱਜ ਦੇ ਸਿੱਖ ਦੀ ਜਦੋਂ ਮੈਂ ਹਾਲਤ ਦੇਖਦਾ ਨਾ, ਘਰ ਜਾ ਕੇ ਕਹੇਗਾ ਮੈਂ ਅੱਜ ਨਾ ਬੜਾ ਡਿਸਟਰਬ ਹੋ ਕੇ ਆਇਆ ਗੁਰਦੁਆਰੇ ਤੋਂ। ਘਰ ਦੇ ਪੁੱਛਣ ਕੀ ਹੋਇਆ, ਮੇਰੀ ਉੱਥੇ ਕੋਈ ਸੁਣਦਾ ਹੀ ਕੋਈ ਨਹੀਂ ਗੁਰਦੁਆਰੇ, ਮੇਰੀ ਕੋਈ ਸੁਣਦਾ ਨਾ ਗ੍ਰੰਥੀ ਸੁਣਦਾ, ਨਾ ਰਾਗੀ ਸੁਣਦੇ, ਨਾ ਸੇਵਾਦਾਰ ਸੁਣਦੇ ਆ, ਨਾ ਪ੍ਰਬੰਧਕ ਸੁਣਦੇ ਆ। ਵੀ ਤੂੰ ਵੀ ਤਾਂ ਕਿਸੇ ਦੀ ਸੁਣ ਲੈ ਨਾ ਬੈਠ ਕੇ। ਕਲੇਸ਼ ਕਾਹਦਾ ਹੁੰਦਾ ਜੇ ਘਰ ਦੇ ਵਿੱਚ ਕਹੇ ਮੇਰੀ ਸੁਣਦਾ ਕੋਈ ਨਹੀਂ, ਕਲੇਸ਼ ਹੀ ਹੋ ਜਾਂਦਾ ਨਾ। ਵੀ ਤੂੰ ਵੀ ਘਰਦਿਆਂ ਦੀ ਸੁਣ ਲੈ ਨਾ ਬੈਠ ਕੇ, ਵੀ ਤੂੰ ਵੀ ਤਾਂ ਕਦੇ ਆਦਤ ਬਣਾ ਲੈ ਕਿ ਮੈਂ ਵੀ ਸੁਣਨੀ ਹੈ। ਤੇ ਤਾਂ ਹੀ ਤਾਂ ਜੀਵਨ ਦੇ ਵਿੱਚ ਕੁਛ ਪ੍ਰਾਪਤੀ ਹੋਏਗੀ। ਗੁਰੂ ਸਾਹਿਬ ਕਹਿੰਦੇ ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਤੇ ਗੁਰੂ ਕੋਲ ਬੈਠ ਕੇ ਚੱਜ ਆਚਾਰ ਤਾਂ ਸਿੱਖ ਲੈ ਕਿ ਮੇਰਾ ਕੋਈ ਸੁਣਦਾ ਹੀ ਨਹੀਂ, ਮੈਂ ਗੁਰਦੁਆਰੇ ਗਿਆ ਸੀ ਮੇਰੀ ਕੋਈ ਸੁਣਦਾ ਹੀ ਕੋਈ ਨਹੀਂ, ਮੈਂ ਗੁਰਦੁਆਰੇ ਨਹੀਂ ਜਾਇਆ ਕਰਨਾ। ਆ ਹੁਣੇ ਪਿੱਛੇ ਜੇ ਇੱਕ ਆਇਆ ਵਿਸਾਖੀ ਵਾਲੇ ਦਿਨ ਸਾਹਮਣੇ ਬੰਦਾ, ਕਹਿੰਦਾ ਜੀ ਮੈਂ ਗੁਰਦੁਆਰੇ ਗਿਆ ਸੀ, ਮੈਨੂੰ ਕਿਸੇ ਨੇ ਲੰਗਰ ਖਾਣ ਵਾਸਤੇ ਬੋਲਿਆ ਹੀ ਨਹੀਂ। ਇੱਦਾਂ ਦੇ ਵੀ ਤੁਹਾਨੂੰ ਲੋਕ ਮਿਲਣਗੇ। ਮੈਂ ਗੁਰਦੁਆਰੇ ਗਿਆ ਸੀ, ਮੈਨੂੰ ਲੰਗਰ ਖਾਣ ਵਾਸਤੇ ਕਿਸੇ ਨੇ ਬੋਲਿਆ ਹੀ ਨਹੀਂ। ਵੀ ਇੱਥੇ ਤਾਂ ਕੁਛ ਗਵਾ ਕੇ ਆਓਗੇ ਤਾਂ ਕੁਛ ਪ੍ਰਾਪਤ ਹੋਏਗਾ। ਆਪ ਗਵਾਈਏ ਤਾਂ ਸਹੁ ਪਾਈਏ, ਔਰ ਕੈਸੀ ਚਤੁਰਾਈ। ਗੁਰੂ ਸਾਹਿਬ ਕਹਿੰਦੇ ਭਾਈ ਹਸਤੀ ਸਿਰ ਜਿਉ ਅੰਕਸ ਹੈ, ਆਪਣੇ ਭਾਵ ਨੂੰ ਖਤਮ ਕਰਨਾ। ਹੁਣ ਹਾਥੀ ਕੀ ਹੈ, ਜਿੱਦਾਂ ਮੈਂ ਬੇਨਤੀ ਕੀਤੀ ਹੈ, ਹਾਥੀ ਬੜਾ ਬਲਵਾਨ ਹੈ, ਬੜਾ ਤਾਕਤਵਰ ਹੈ। ਪਰ ਤੁਸੀਂ ਵੀ ਦੇਖਿਆ ਹੋਣਾ, ਮੈਂ ਵੀ ਦੇਖਿਆ, ਉਹ ਛੋਟੇ ਜਿਹੇ ਸੰਗਲ ਦੇ ਨਾਲ ਉਹਦਾ ਪੈਰ ਬੰਨ੍ਹ ਕੇ ਉਹਨੂੰ ਬੰਨ੍ਹ ਦਿੰਦੇ ਆ ਕਿ ਉਹ ਸੰਗਲ ਨਹੀਂ ਉਹ ਤੋੜ ਸਕਦਾ, ਜਿੱਥੇ ਬੰਨਿਆ ਉਹ ਨਹੀਂ ਸਾਰੀ ਚੀਜ਼ ਤੋੜ ਕੇ ਲੈ ਜਾਏਗਾ, ਇੰਨਾ ਤਾਕਤਵਰ। ਪਰ ਇਹ ਮਨ ਜਿਹੜਾ ਅੰਕੁਸ਼ ਨਹੀਂ ਹੈ ਇਹਦੇ ਉੱਪਰ। ਮਨ ਕੀ ਹੈ? ਹਾਥੀ। ਮਹਾਵਤ ਕੌਣ ਹੈ? ਗੁਰੂ। ਤੇ ਅੰਕੁਸ਼ ਕੀ ਹੈ? ਸ਼ਬਦ। ਜਦੋਂ ਅਸੀਂ ਸ਼ਬਦ ਦੇ ਨਾਲ ਜੁੜਾਂਗੇ। ਹੁਣ ਇੰਨਾ ਵੱਡਾ ਤਾਕਤਵਰ ਹਾਥੀ ਜਿਹੜਾ ਹੈ, ਉਹਨੂੰ ਇੱਕ ਮਹਾਵਤ, ਬੱਚੇ ਵੀ ਲੈ ਕੇ ਘੁੰਮਦੇ ਆ ਹਾਥੀ ਨੂੰ, ਬੈਠੇ ਹੁੰਦੇ ਨਾ ਉਹਨਾਂ ਦੇ ਬੱਚੇ, ਪਰ ਉਹਨਾਂ ਦੇ ਕੋਲ ਉਹ ਰਾੜ ਹੈ, ਉਹ ਕੁੰਡਾ ਹੈ, ਉਹਦੇ ਸਿਰ ਤੇ ਹਲਕਾ ਹਲਕਾ ਮਾਰਦੇ ਰਹਿੰਦੇ ਆ। ਉਹਨੂੰ ਪਤਾ ਵੀ ਹੁਣ ਸਿੱਧਾ ਹੀ ਜਾਣਾ, ਕੋਈ ਮਸਤੀ ਨਹੀਂ ਕਰਨੀ। ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਉੱਦਾਂ ਕਹਿੰਦੇ ਆਪਣੇ ਆਪ ਨੂੰ ਸਮਰਪਣ ਕਰਦੇ ਤਾਂ ਕੁਛ ਮਿਲਦਾ। ਕਿਸੇ ਨੇ ਬਹੁਤ ਸੋਹਣਾ ਲਿਖਿਆ ਨਾ, ਮਿਟਾ ਦੇ ਆਪਣੀ ਹਸਤੀ ਕੋ ਅਗਰ ਕਛ ਮਰਤਬਾ ਚਾਹੇ, ਦਾਣਾ ਖਾਕ ਮੇ ਮਿਲਕਰ ਗੁਲੋ ਗੁਲਜ਼ਾਰ ਹੋਤਾ ਹੈ। ਇਹ ਸਿੱਖੀ ਦਾ ਬਹੁਤ ਵੱਡਾ ਸਿਧਾਂਤ ਹੈ। ਜੇ ਆਪਣਾ ਭਾਵ ਖਤਮ ਕਰਕੇ ਤਾਂ ਕੁਛ ਪ੍ਰਾਪਤੀ ਹੁੰਦੀ ਹੈ, ਤਾਂ ਕੁਛ ਇੱਥੇ ਕੁਛ ਮਿਲਦਾ ਹੈ। ਗੁਰੂ ਸਾਹਿਬ ਕਹਿੰਦੇ ਆਪ ਗਵਾਈਏ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ, ਨਾਨਕ ਜਿਸਨੂੰ ਲੱਗਾ ਤਿਸ ਮਿਲੇ ਲੱਗਾ ਸੋ ਪਰਵਾਨ। ਤੇ ਆਪ ਉਹ ਰਹਿਮਤ ਕਰਦਾ, ਉਹ ਬਖਸ਼ਿਸ਼ ਕਰਦਾ। ਸਭ ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਹੁਣ ਅੰਕਸ ਕੀ ਹੈ? ਗੁਰੂ ਦਾ ਸ਼ਬਦ। ਗੁਰੂ ਕੀ ਕਹਿੰਦਾ ਹੈ? ਜੇ ਆਪਾਂ ਪੁੱਛੋ ਭਾਈ ਤੁਸੀਂ ਕੌਣ ਹੁੰਦੇ, ਕਹਿੰਦੇ ਅਸੀਂ ਗੁਰੂ ਕੇ ਸਿੱਖ। ਕਿੰਨੇ ਵਜੇ ਉੱਠਦੇ ਹੋ? ਕਹਿੰਦੇ ਜੀ ਨੌ ਵਜੇ। ਤੇ ਗੁਰੂ ਕੀ ਕਹਿੰਦਾ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਤੇ ਇਹ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਨੇ। ਇਹ ਅੰਕਸ਼ ਸ਼ਬਦ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ। ਆ ਲੋਹਾਰ ਦੀ ਦੁਕਾਨ ਤੇ ਜਾਓ, ਇੱਕ ਲੋਹੇ ਦਾ ਟੁਕੜਾ ਹੁੰਦਾ, ਕਿੰਨਾ ਕੁਛ ਉਹਦੇ ਉੱਪਰ ਕਿੰਨੇ ਹਥੌੜੇ ਵੱਜਦੇ ਆ, ਉਹ ਕੁਛ ਬੋਲਦਾ? ਅਹਿਰਨ, ਅਹਿਰਨ ਉਹਨੂੰ ਕਹਿੰਦੇ, ਥੋੜ੍ਹਾ ਲੋਹੇ ਦਾ ਟੁਕੜਾ ਜਿਹੜਾ। ਅਹਿਰਨ ਜਿਉ ਸਿਰ ਦੇ, ਜਿੰਨਾ ਮਰਜ਼ੀ ਕੁੱਟੀ ਜਾਂਦਾ ਉਹਨੂੰ, ਉੱਪਰ ਕਿੰਨਾ ਗਰਮ ਗਰਮ ਰੱਖ ਕੇ ਉਹਨੂੰ ਸਿੱਧਾ ਕਰਦੇ, ਕਿੰਨੇ ਹਥੌੜੇ ਮਾਰਦੇ ਆ, ਕਦੇ ਨਹੀਂ ਬੋਲਦੇ। ਕਹਿੰਦੇ ਇੱਦਾਂ ਸਮਰਪਣ ਹੋ ਕੇ ਸੇਵਾ ਕਰ, ਅਹਿਰਣ ਜਿਉ ਸਿਰ ਦੇ। ਕਿ ਜਦੋਂ ਆ ਗਏ ਨਾ ਸਤਿਗੁਰ ਦੇ ਦਰ ਤੇ, ਦੁਨੀਆ ਕੀ ਕਹਿ ਰਹੀ ਹੈ, ਕੀ ਹੋ ਰਿਹਾ ਹੈ, ਕਹਿੰਦੇ ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਤੇ ਗੁਰੂ ਪਿਆਰਿਓ, ਜਦੋਂ ਆਪਾਂ ਤੁਰਦੇ ਆ ਨਾ ਰੱਬ ਦੇ ਮਾਰਗ ਤੇ, ਲੋਕਾਂ ਨੇ ਚੰਗਾ ਵੀ ਕਹਿਣਾ ਮਾੜਾ ਵੀ ਕਹਿਣਾ। ਕਹਿੰਦੇ ਲੋਕਨ ਕੀ ਚਤੁਰਾਈ ਉਪਮਾ ਤਹਿ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਜੇ ਆਪਾਂ ਨਾ ਇਹ ਚੀਜ਼ਾਂ ਦੇ ਵਿੱਚ ਪੈ ਗਏ ਵੀ ਉਹਨੇ ਚੰਗਾ ਕਹਿ ਤਾ ਮਾੜਾ, ਫਿਰ ਬੰਦਾ ਸੇਵਾ ਕਰ ਹੀ ਨਹੀਂ ਸਕਦਾ। ਆਪਾਂ ਤਾਂ ਉਹ ਦੇਖਣਾ ਕਿ ਸਤਿਗੁਰੂ ਕੀ ਕਹਿੰਦਾ। ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜਦੋਂ ਇਹ ਭਾਵਨਾ ਨਾਲ ਸੇਵਾ ਕਰਨੀ ਵੀ ਅਸੀਂ ਗੁਰੂ ਨੂੰ ਖੁਸ਼ ਕਰਨਾ, ਲੋਕਾਂ ਨੂੰ ਖੁਸ਼ ਨਹੀਂ ਕਰਨਾ, ਵੀ ਵੱਡੇ ਬੰਦੇ ਨੂੰ ਖੁਸ਼ ਕਰਾਂਗੇ, ਫਲਾਣੇ ਨੂੰ ਖੁਸ਼ ਕਰਾਂਗੇ, ਨਹੀਂ। ਜਿੱਦਣ ਇਹ ਭਾਵਨਾ ਲੈ ਕੇ ਆਵਾਂਗੇ ਨਾ ਗੁਰੂ ਦੇ ਦਰ ਤੇ ਕਿ ਸਤਿਗੁਰੂ ਨੂੰ ਖੁਸ਼ ਕਰਨਾ, ਸਤਿਗੁਰ ਆਪਣਾ ਮਨਾਏ ਲੈ, ਰੂਪ ਚੜ੍ਹੀ ਤਾਂ ਅਗਲਾ ਦੂਜਾ ਨਾਹੀ ਥਾਉ। ਕਹਿੰਦੇ ਇੱਦਾਂ ਸੇਵਾ ਕਰ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਕਹਿੰਦੇ ਇੱਦਾਂ ਆਪਣਾ ਭਾਵ ਖਤਮ ਕਰਕੇ ਫਿਰ ਮੈਂ ਬੇਨਤੀ ਕਰ ਰਿਹਾ, ਹਾਥੀ ਸਾਡਾ ਮਨ ਹੈ, ਮਹਾਵਤ ਗੁਰੂ ਹੈ ਤੇ ਅੰਕੁਸ਼ ਗੁਰੂ ਦਾ ਸ਼ਬਦ ਹੈ। ਗੁਰੂ ਦੇ ਸ਼ਬਦ ਨਾਲ ਹੀ ਸਾਡਾ ਜੀਵਨ ਸਵਰਨਾ ਹੈ, ਉਹਦੇ ਨਾਲ ਹੀ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਹੈ। ਅੱਗੇ ਸਤਿਗੁਰੂ ਕਹਿੰਦੇ, ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਮਨ ਤੇ ਤਨ, ਮਨ ਤਨ ਅੱਗੇ ਰੱਖਣ ਦਾ ਮਤਲਬ ਕੀ ਹੈ? ਮਨ ਨੇ ਸੁਣ ਲਿਆ ਨਾ ਵੀ ਮਿੱਠਾ ਬੋਲਣਾ ਚਾਹੀਦਾ, ਤੇ ਬੋਲਣਾ ਕਿਹਨੇ ਆ? ਸਰੀਰ ਨੇ ਬੋਲਣਾ ਨਾ, ਸਰੀਰ ਨੇ ਬੋਲਣਾ ਨਾ, ਜ਼ਬਾਨ ਨੇ ਬੋਲਣਾ ਹੈ। ਤੇ ਇਸ ਕਰਕੇ ਮਨ ਤਨ ਆਗੇ ਰੱਖ ਕੇ ਉਹ ਵੀ ਸੇਵ ਕਰੇ। ਕਹਿੰਦੇ ਉਹ ਸੇਵਾ ਗਹਿਰੀ ਸੇਵਾ, ਉਹ ਸੇਵਾ ਜਿਹਦੇ ਨਾਲ ਤੇਰੇ ਜੀਵਨ ਦੇ ਵਿੱਚ ਤਬਦੀਲੀ ਆਏ, ਫਰਕ ਪਏਗਾ ਜੀਵਨ ਦੇ ਵਿੱਚ। ਕਿਉਂਕਿ ਅੱਜ ਗਿਆਨੀ ਸੰਤ ਸਿੰਘ ਜੀ ਮਸਕੀਨ ਦੀ ਗੱਲ ਯਾਦ ਹੁੰਦੀ ਆ, ਕਹਿੰਦੇ ਹਨ ਅੱਜ ਨੌਜਵਾਨ, ਆਪਾਂ ਕਹਿੰਦੇ ਨੇ ਬੱਚੇ ਜੁੜਦੇ ਨਹੀਂ ਹਨ, ਬੜੀ ਕਿਰਪਾ ਆਪ ਜੀਆਂ ਦੇ ਉੱਪਰ। ਤਾਂ ਮੈਂ ਉੱਥੇ ਗੱਲ ਕਰਦਾ, ਜਿਹੜੇ ਨੌਜਵਾਨ ਕਹਿੰਦੇ ਮੈਂ ਘਰ ਗਿਆ ਕਿਸੇ ਦੇ ਤੇ ਉਹ ਨੌਜਵਾਨ ਘਰ ਸੀ ਤੇ ਸੇਵਾ ਬੜੀ ਕੀਤੀ ਉਹਨੇ। ਉਹਨਾਂ ਆਖਿਆ, ਬੇਟਾ ਤੁਸੀਂ ਗੁਰਦੁਆਰੇ ਕਿਉਂ ਨਹੀਂ ਆਉਂਦੇ? ਵੀ ਮੈਂ ਇੰਨੇ ਸਾਲਾਂ ਤੋਂ ਇੱਥੇ ਆਉਣਾ ਕਥਾ ਕਰ, ਤੁਹਾਨੂੰ ਪਹਿਲੀ ਵਾਰ ਦੇਖਿਆ, ਤੁਹਾਡੇ ਪਿਤਾ ਜੀ ਤਾਂ ਰੋਜ਼ ਆਉਂਦੇ ਗੁਰਦੁਆਰੇ, ਤੁਸੀਂ ਗੁਰਦੁਆਰੇ ਨਹੀਂ ਆਉਂਦੇ। ਕਹਿੰਦੇ ਜੀ ਪਿਤਾ ਜੀ ਨੂੰ ਚਾਲੀ ਸਾਲ ਹੋ ਗਏ ਗੁਰਦੁਆਰੇ ਜਾਂਦੇ ਆ, ਨਾ ਇਹਨਾਂ ਨੇ ਝੂਠ ਬੋਲਣਾ ਛੱਡਿਆ, ਨਾ ਇਹਨਾਂ ਨੇ ਸ਼ਰਾਬ ਛੱਡੀ, ਨਾ ਧੋਖਾ ਕਰਨਾ ਛੱਡਿਆ, ਫਿਰ ਉੱਥੇ ਜਾ ਕੇ ਵੀ ਕੁਛ ਨਹੀਂ ਪ੍ਰਾਪਤ ਹੋਇਆ, ਫਿਰ ਸਾਡਾ ਕੀ ਸੁਧਾਰ ਹੋਏਗਾ? ਇਹ ਕਿਉਂਕਿ ਸਾਡੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ, ਸਾਡੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਜਿੰਨੇ ਤੱਕ ਅਸੀਂ ਕੁਛ ਕਰਕੇ ਨਹੀਂ ਦਿਖਾਵਾਂਗੇ ਬੱਚੇ, ਅਸੀਂ ਘਰ ਬੈਠੇ ਹਾਂ, ਬੱਚਿਆਂ ਨੂੰ ਗੁਰਦੁਆਰੇ ਜਾਓ, ਨਹੀਂ ਜਾਣਗੇ, ਨਹੀਂ ਜਾਣਗੇ ਬੱਚੇ, ਜਿੰਨੇ ਤੱਕ ਅਸੀਂ ਉਹਨਾਂ ਨੂੰ ਕਰਕੇ ਨਹੀਂ ਦਿਖਾਉਂਦੇ। ਅਸੀਂ ਨਹੀਂ ਆ ਅਬ ਗੁਰਦੁਆਰੇ ਜਾ ਕੇ ਕਰਨ ਬੱਚਿਆਂ ਨੇ ਤਾਂ ਫਿਰ ਉਹਨਾਂ ਨੂੰ ਬਹਾਨਾ ਹੈ। ਤੇ ਅਸੀਂ ਇਹ ਸਾਡੇ ਅੰਦਰ ਝਾਤ ਮਾਰਨੀ ਆ ਕਿ ਅਸੀਂ ਇਹ ਅਸੀਂ ਜੀਵਨ ਸਾਨੂੰ ਮਿਲਿਆ, ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਇਹ ਸਾਡਾ ਵੀ ਫਰਜ਼ ਹੈ। ਸਾਡੇ ਕਿੰਨੇ ਤੁਸੀਂ ਚਾਹੋ ਸਾਰੇ ਜਿੰਨੇ ਬੈਠੇ ਭਾਗਾਂ ਵਾਲੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਕਿਸੇ ਅੰਦਰ, ਕਈਆਂ ਦੇ ਅੰਦਰ ਚਾਅ ਹੀ ਨਹੀਂ ਪੈਦਾ ਹੁੰਦਾ ਮੈਂ ਵੀ ਉੱਠ ਕੇ ਚੌਰ ਸਾਹਿਬ ਕਰਾਂ, ਵੀ ਚਾਅ ਹੀ ਨਹੀਂ ਪੈਦਾ ਹੁੰਦਾ ਮੈਂ ਵੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਲਵਾਂ, ਮੈਂ ਵੀ ਅਰਦਾਸ ਕਰਾਂ। ਤੁਸੀਂ ਤਾਂ ਭਾਗਾਂ ਵਾਲੇ, ਮੈਂ ਉਹਨਾਂ ਦੀ ਗੱਲ ਕਰਦਾ ਕਿ ਜਿਨ੍ਹਾਂ ਦੇ ਅੰਦਰ ਚਾਅ ਹੀ ਨਹੀਂ ਪੈਦਾ ਹੋਇਆ।
ਕਿ ਅਸੀਂ ਸੋਚਿਆ ਵੀ ਜੇ ਫਤਿਹ ਬੁਲਾਉਣੀ ਤੇ ਇਹ ਤਾਂ ਗੁਰਦੁਆਰੇ ਦੇ ਭਾਈ ਦਾ ਕੰਮ ਹੈ, ਵੀ ਉਹ ਹੀ ਵਿਚਾਰਾ ਉੱਠੇ ਫਤਿਹ ਬੁਲਾਵੇ, ਬੈਠੇ ਤਾਂ ਵੀ ਫਤਿਹ ਬੁਲਾਵੇ, ਖੜਾ ਹੋਵੇ ਫਤਿਹ ਬੁਲਾਵੇ, ਵੀ ਸਾਡਾ ਕੋਈ ਫਰਜ਼ ਨਹੀਂ ਹੈ। ਅਸੀਂ ਸੋਚਿਆ ਵੀ ਅਸੀਂ ਪੰਜਾਬੀ ਨਹੀਂ ਬੱਚਿਆਂ ਨੂੰ ਸਿਖਾਉਣੀ, ਗੁਰਦੁਆਰੇ ਵਾਲਿਆਂ ਦਾ ਕੰਮ ਹੈ, ਪ੍ਰਬੰਧਕ ਕਮੇਟੀ ਦਾ ਕੰਮ ਹੈ, ਵੀ ਸਾਡਾ ਫਰਜ਼ ਨਹੀਂ ਹੈ ਕਿ ਅਸੀਂ ਬੱਚੇ ਨੂੰ ਜਪਜੀ ਸਾਹਿਬ ਪੜ੍ਹਾਈਏ। ਕਿਹਦੀ ਡਿਊਟੀ ਹੈ? ਆ ਤੁਸੀਂ ਸਿੱਖ ਰਹਿਤ ਮਰਯਾਦਾ ਪੜ੍ਹੋ, ਸਪਸ਼ਟ ਲਿਖਿਆ ਵੀ ਹਰੇਕ ਸਿੱਖ ਦਾ ਫਰਜ਼ ਹੈ ਆਪਣੇ ਬੱਚੇ ਬੱਚੀ ਨੂੰ ਗੁਰਮੁਖੀ ਅੱਖਰਾਂ ਦਾ ਗਿਆਨ।